ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਚੰਬਲ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਦੋਸਤੋ, ਠੀਕ ਆ। ਬਿਲਕੁਲ ਨੌਸ਼ਹਿਰੇ ਤੋਂ ਅਗਲੇ ਪਾਸੇ ਟੋਲ ਪਲਾਜ਼ੇ ਤੋਂ ਦੋਸਤੋ ਬਿਲਕੁਲ ਤੁਸੀਂ ਜੇਕਰ ਹਰੀਕੇ ਪੱਤਣ ਤੋਂ ਆ ਰਹੇ ਤਾਂ ਬਿਲਕੁਲ ਲੈਫਟ ਰਾਈਟ ਦੋਸਤੋ ਪਿੰਡ ਚੰਬਲ ਨੂੰ ਬਿਲਕੁਲ ਜਿਹੜਾ ਦੋਸਤੋ ਸੜਕ ਮੁੜਦੀ ਆ ਤੇ ਉਸੇ ਸੜਕ ਤੁਸੀਂ ਆਉਣਾ ਤੇ ਚੰਬਲ ਪਿੰਡ ਤੋਂ ਪਹਿਲਾਂ ਵੀਰ ਹੋਰਾਂ ਦੀਆਂ ਬਾਹਰ ਜਿਹੜੀਆਂ ਦੋਸਤੋ ਬਾਈਕਾਂ ਤੁਹਾਨੂੰ ਨਜ਼ਰ ਆ ਜਾਣਗੀਆਂ। ਬਾਕੀ ਨੰਬਰ ਜਿਹੜੇ ਆ ਲਗਾਤਾਰ ਆਪਾਂ ਸਕਰੀਨ ਦੇ ਥੱਲੇ ਚੱਲਦੇ ਕਰ ਦਿਆਂਗੇ। ਇਸ ਘਰ ਤੋਂ ਦੋਸਤੋ ਦੂਜੀ ਵੀਡੀਓ ਅੱਜ ਆਪਾਂ ਪਾ ਰਹੇ ਹਾਂ। ਦੋ ਮੱਝਾਂ ਤੁਹਾਨੂੰ ਦਿਖਾ ਦਾਂਗੇ ਤੇ ਮੱਝਾਂ ਝੋਟੀਆਂ ਦੋ ਹੋਣਗੀਆਂ, ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ ਤੇ ਘੱਟੋ ਘੱਟ ਵੀ ਜ਼ਿਆਦਾ ਨਹੀਂ ਤਾਂ ਛੇ ਨਗ ਵਹਿੜਾਂ ਹੈਗੀਆਂ ਨੇ, ਠੀਕ ਹੈ ਜੀ, ਜਿਨ੍ਹਾਂ ਦੇ ਵਿੱਚੋਂ ਪਸ਼ੂ ਬਿਲਕੁਲ ਤਾਜ਼ੀਆਂ ਸੂਈਆਂ, ਬੱਚੇ ਬਿਲਕੁਲ ਨਾਲ ਹੋਣਗੇ ਵਹਿੜਾਂ ਨੇ। ਤੇ ਬਿਲਕੁਲ ਇੱਕ ਤੋਕੜ ਵਹਿੜ ਦਿਖਾ ਦਾਂਗੇ ਇਸੇ ਵੀਡੀਓ ਦੇ ਵਿੱਚ। ਕੁਝ ਕੁ ਜਿਹੜੇ ਨਗ ਨੇ ਵਹਿੜਾਂ ਦੇ ਵਿੱਚ ਗੱਭਣ ਵੀ ਹੈਗੀਆਂ ਨੇ, ਠੀਕ ਆ। ਸੋ ਅੱਜ ਦੋਸਤੋ ਅਠਾਰਾਂ ਅਗਸਤ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਤੁਸੀਂ ਨੋਟ ਕਰ ਲਓ, ਕੋਈ ਸਾਢੇ ਅੱਠ ਵਜੇ ਦਾ ਸਮਾਂ ਹੈਗਾ ਸਵੇਰ ਦਾ। ਸੋ ਆਓ ਘਰੇ ਤਸੱਲੀ ਕਰੋ, ਆਪਦੀ ਚੁਆਈ ਕਰੋ ਦੋ ਟਾਈਮ ਤਿੰਨ ਟਾਈਮ, ਠੀਕ ਹੈ ਜੀ। ਸੋ ਜਿਹੜੇ ਵੀਰ ਨੇ ਕਿਸੇ ਨੇ ਆਨਲਾਈਨ ਸੌਦਾ ਕਰਨਾ, ਤੁਸੀਂ ਆਪਦੀ ਸੋਚ ਸਮਝ ਆਪਦੀ ਸਮਝਦਾਰੀ ਦੇ ਹਿਸਾਬ ਨਾਲ ਕੋਈ ਵੀ ਸੌਦਾ ਕਰ ਸਕਦੇ ਹੋ, ਠੀਕ ਹੈ ਜੀ। ਬਾਕੀ ਪਹਿਲ ਜਿਹੜੀ ਆ ਦੋ ਟਾਈਮ ਚੁਆਈ ਨੂੰ ਜ਼ਰੂਰ ਦੇ ਲਿਆ ਕਰਿਓ। ਬਾਕੀ ਗੱਭਣ ਪਸ਼ੂ ਜਿਹੜਾ ਤਿੱਪ ਕੇ ਤਸੱਲੀ ਕਰ ਲਿਆ ਕਰੋ। ਆਓ ਕਰਦੇ ਹਾਂ ਗੱਲਬਾਤ ਵੀਰ ਹੋਰਾਂ ਦੇ ਨਾਲ, ਪੁੱਛ ਲੈਂਦੇ ਹਾਂ ਕੀ ਡਿਟੇਲ ਕੀ ਅੱਜ ਦੋਸਤੋ ਇਹਨਾਂ ਪਸ਼ੂਆਂ ਦਾ ਵੇਰਵਾ ਹੈਗਾ, ਠੀਕ ਆ।
ਇਧਰੋਂ ਹੀ ਲਾ।
ਨਾਗ ਅੱਜ ਘੱਟੋ ਘੱਟ ਵੀ ਅੱਠ ਨੌ ਹੋਣਗੇ। ਸਭ ਤੋਂ ਪਹਿਲਾਂ ਵੀਰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਸਾਰੇ ਵੀਰ ਭਰਾਵਾਂ, ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਤੁਹਾਡਾ ਧੰਨਵਾਦ ਵੀਰ ਜੀ।
ਹਾਂਜੀ, ਹੋਰ ਠੀਕ ਠਾਕ ਜੀ? ਠੀਕ ਆ ਭਰਾ।
ਹੂੰ।
ਅੱਛਾ, ਪਿਛਲੀ ਵੀਡੀਓ ਪਾਈ ਸੀ ਆਪਾਂ, ਵੇਖ ਗਏ ਪਸ਼ੂ ਸਾਰੇ ਜੀ?
ਹਾਂਜੀ, ਵੇਗੇ ਜੀ।
ਸਾਰੇ ਵੇਖ ਗਏ ਹੈ।
ਹਾਂਜੀ, ਉਦਣ ਹੀ ਵੇਗੇ ਜੀ। ਮੁੜ ਕੇ ਭੈਣ ਭਰਾਵਾਂ ਦਾ ਬੜਾ ਫੋਨ ਆਇਆ ਸੀ niliravi ਦਾ, ਉਹ ਤੇ ਉਦਣ ਹੀ ਸੇਲ ਹੋ ਗਈ, ਜਿਹੜਾ ਕੋਈ ਫੋਨ ਲਾਉਂਦਾ niliravi ਦਾ, ਤੇ ਪਰ ਉਹ ਉਦਣ ਵੀਰ ਜੀ ਸੇਲ ਹੋ ਗਈ ਘੰਟੇ ਦੇ ਵਿੱਚ ਵਿੱਚ ਜੀ।
ਹਾਂਜੀ, ਅੱਛਾ ਜੀ। ਹਾਂ ਹਾਂ, ਜਿਹੜੀ ਤੋ ਤੋ ਤੋਕੜ ਮੈਂ ਸੀ ਜਿਹੜੀ ਹੈ।
ਹਾਂਜੀ, ਤੇ ਸੱਜਰ ਦਾ ਫੋਨ ਲਾਉਂਦੇ, ਸੱਜਰ ਵੀ ਉਦੋਂ ਘੰਟੇ 'ਚ ਹੋ ਗਈ ਸੇਲ ਜੀ।
ਠੀਕ ਹੈ, ਠੀਕ ਹੈ ਭਰਾ।
ਹਾਂਜੀ।
ਅੱਜ ਘੱਟੋ ਘੱਟ ਵੀ ਨਾਗ ਹੈਗੇ ਆਪਣੇ ਕੋਲ ਅੱਠ ਕੁ ਹੈ।
ਹਾਂਜੀ, ਅੱਠ ਕੁ ਹੈਗੇ ਆ।
ਹੂੰ, ਅੱਠ ਕੁ ਪਸ਼ੂ ਆ।
ਹਾਂਜੀ, ਪੰਜ ਗਾਈਆਂ, ਛੇ ਤੇ ਦੋ ਮੱਝਾਂ ਜੀ, ਅੱਠ ਗਣਾ ਗਿਆ ਜੀ।
ਹੂੰ, ਲਓ ਜੀ, ਠੀਕ ਆ, ਕਰੀਏ ਸ਼ੁਰੂਆਤ ਫਿਰ।
ਹਾਂਜੀ। ਹਾਂਜੀ।
ਸੋ ਪਹਿਲੇ ਨੰਬਰ ਤੇ ਵੀਰ ਆ ਆਪਣੇ ਜਿਹੜੀ ਇਹ ਵੈੜ ਹੈਗੀ ਹੈ, ਇਹ ਤਾਜ਼ੀ ਸੂਈ ਆ?
ਹਾਂਜੀ, ਤਾਜੀ ਹੈ ਜੀ, ਅੱਜ ਚੌਥਾ ਰੰਗ ਹੈ ਜੀ ਇਹਨੂੰ, ਬੋਲਾ ਹੋਊਗਾ ਤੇ ਗਿਆਰਾਂ ਬਾਰਾਂ ਕਿਲੋ ਥੱਲੇ ਜੀ।
ਹਾਂ। ਹੂੰ, ਗਿਆਰਾਂ ਬਾਰਾਂ ਕਿਲੋ ਬੌਲਾ ਆ।
ਹਾਂਜੀ, ਇੱਥੇ ਕਰ ਦੋ ਬਾਈ। ਹਾਂਜੀ।
ਮਗਰ ਬੱਛਾ ਆ ਗਿਆ ਜੀ।
ਹਾਂਜੀ, ਵੱਛਾ ਆ ਗਿਆ ਜੀ।
ਹੂੰ,
ਚੋਂ ਚੋਂ ਬੜੀ ਚੰਗੀ ਹੈ ਜੀ।
ਠੀਕ ਆ, ਮਗਰ ਬੱਛਾ, ਗਿਆਰਾਂ ਬਾਰਾਂ ਕਿਲੋ ਬੌਲਾ। ਅੱਜ ਦੂਜਾ ਤੀਜਾ ਦਿਨ, ਸੂਆ ਕਿੰਨਵਾਂ ਜੀ?
ਹਾਂਜੀ। ਸੂਆ ਉਹ ਤੇ ਦੂਜੇ ਆਂਦੇ ਅਸੀਂ ਤੀਜੇ ਕਰਕੇ ਲਈ ਹੈ ਜੀ।
ਅੱਛਾ ਜੀ, ਠੀਕ ਆ, ਤੀਜਾ ਸੂਆ ਦੋਸਤੋ ਤੁਸੀਂ ਮੰਨ ਸਕਦੇ ਹੋ।
ਹਾਂਜੀ।
ਬਾਕੀ ਹਵਾਨਾ ਤੁਸੀਂ ਵੇਖੋਗੇ ਕਾਫੀ ਵਧੀਆ, ਠੀਕ ਆ।
ਥਣ ਥਣ ਬਹੁਤ ਵਧੀਆ, ਚੋਣ ਬੜੀ ਹੈ, ਭੋਲੀ ਹੈ, ਕੋਈ ਪੰਗਾ ਪੁੰਗ ਨਹੀਂ।
ਹਵਾਨਾ ਅੱਗੇ ਨੂੰ ਵੀ ਉਹਨਾਂ ਤੇ ਪਿੱਛੇ ਨੂੰ ਵੀ ਉਹਨਾਂ, ਠੀਕ ਹੈ। ਆਹ ਦੇਖੋ, ਬੌਲਾ ਕਿੰਨਾ ਕੁ ਚੋਇਆ ਫਿਰ? ਕੋਈ ਦੋ ਚਾਰ ਡੰਗ ਚਵਾਈ ਕੀਤੀ ਹੋਣੀ ਹੈ।
ਹਾਂਜੀ, ਬੋਲਾ ਦੇ ਚਾਰ ਚਾਰ ਕਿਲੋ ਕੱਢਦੇ ਰਹੇ ਹਾਂ ਜੀ, ਹੁਣ ਤੇ ਵੱਧ ਹੀ ਆਉਂਦੀ, ਹੁਣ ਬਾਰਾਂ ਕੁ ਲੀਟਰ ਦੁੱਧ ਹੋਊਗਾ ਜੀ। ਬ- ਦੁੱਧ ਲਾ ਲੇ ਕੋਈ, ਬੋਲਾ ਲਾ ਲੇ, ਕੱਚਾ ਹੀ ਹੈ ਜੀ।
ਬਾਰਾਂ ਕੁ ਲੀਟਰ, ਠੀਕ ਹੈ।
ਹਾਂਜੀ, ਪੰਦਰਾਂ ਸੋਲਾਂ ਕਿਲੋ ਕਰ ਜੂਗੀ ਜੀ।
ਪੰਦਰਾਂ ਕੁ, ਮਤਲਬ ਕਿ ਪੰਦਰਾਂ ਕੁ ਤਾਂ ਕਰੂਗੀ ਸੀਮਤ, ਪੰਦਰਾਂ ਸੋਲਾਂ ਵੀ ਦੇ ਦੂਗੀ, ਠੀਕ ਹੈ।
ਹਾਂਜੀ ਹਾਂਜੀ, ਇੰਨਾ ਕਰ। ਹਾਂਜੀ ਹਾਂਜੀ।
ਦਿਖਾ ਦਈਏ ਖੋਲ ਕੇ ਜੀ, ਠੀਕ ਹੈ।
ਹਾਂਜੀ, ਖੋਲ।
ਪੰਦਰਾਂ ਸੋਲਾਂ ਲੀਟਰ ਦੋਸਤੋ ਦੁੱਧ ਪਾ ਦੂਗੀ, ਠੀਕ ਹੈ। ਸੂਆ ਦੂਜਾ ਮੰਨ ਕੇ ਖਰੀਦੀ ਸੀ, ਪਰ ਤੀਜਾ ਸੂਆ ਤੁਸੀਂ ਮੰਨ ਸਕਦੇ ਹੋ, ਠੀਕ ਹੈ। ਬੱਚਾ ਥੱਲੇ ਮੇਲ ਕਾਫ ਆ ਬੱਚਾ, ਆਹ ਵੇਖੋ, ਠੀਕ ਆ।
ਲੈ ਆਈਏ ਜੀ, ਠੀਕ ਆ। ਹਵਾਨਾ ਜਿਹੜਾ ਦੋਸਤੋ ਕਾਫੀ ਸੋਹਣਾ ਹੈ, ਨਿੱਗਰ ਲੇਵੇ ਦੀ ਆ ਤੇ ਪੰਦਰਾਂ ਸੋਲਾਂ ਪੰਦਰਾਂ ਸੋਲਾਂ ਲੀਟਰ ਤੱਕ ਜਿਹੜਾ ਮਿਲਕ ਪਾ ਦੇਊਗੀ, ਠੀਕ ਆ। ਬਾਕੀ ਸੂਹ ਦੇ ਵਿੱਚ ਆ ਪਸ਼ੂ, ਜਿਵੇਂ ਦੋ ਤਿੰਨ ਕੁ ਦਿਨ ਹੋਏ ਆ, ਹੌਲੀ ਹੌਲੀ ਆਪਦੀ ਸਿਹਤ ਮੇਨਟੇਨ ਕਰੂਗੀ ਦੋਸਤੋ ਤੇ ਸਰੀਰ ਜਿਹੜਾ ਭਰ ਜਾਊਗਾ। ਬਾਕੀ ਚਵਾਈ ਚ ਵੀ ਵੀਰ ਕਹਿੰਦਾ ਵੀ ਇੱਕ ਨੰਬਰ ਆ ਪੂਰੀ। ਆਹ ਦੇਖੋ ਜੀ ਥਣ ਥੁਣ, ਠੀਕ ਆ। ਤੇ ਮੁੱਲ ਇਹਦਾ ਵੀਰ ਕੀ ਕਰਦੇ ਆ ਬਈ ਜੱਸ?
ਮੁੱਲ ਜੀ ਜਿੰਨਾ ਮਰਜ਼ੀ ਕਰੀਏ ਜੀ, ਭਾਵੇਂ ਪੰਤਾਲੀ ਭਾਵੇਂ ਪੰਜਾਹ ਕਰੀਏ, ਬਿਆਲੀ ਜੀ ਹਾਂ ਨਾ ਕਰਾਂਗੇ ਜੀ।
ਹਾਂ, ਬਿਆਲੀ ਹਜ਼ਾਰ ਦੀ, ਠੀਕ ਹੈ ਜੀ।
ਹਾਂਜੀ ਹਾਂਜੀ।
ਬਿਆਲੀ ਹਜ਼ਾਰ ਦੀ ਦੋਸਤੋ ਜਿਹੜੀ ਹਾਂ ਨਾ ਹੈ, ਠੀਕ ਆ। ਮੁੱਲ ਡਿਮਾਂਡ ਪੰਤਾਲੀ ਹਜ਼ਾਰ ਆ ਤੇ ਬਿਆਲੀ ਹਜ਼ਾਰ ਲੈ ਦੇ ਹੋਊਗਾ, ਠੀਕ ਆ। ਤੇ ਵੈੜ ਤੁਹਾਨੂੰ ਪਸੰਦ ਆਊਗੀ, ਚੰਗੀ ਆ, ਰੇਟ ਵੀ ਬਿਲਕੁਲ ਜਾਇਜ਼ ਆ, ਦੁੱਧ ਪੰਦਰਾਂ ਸੋਲਾਂ ਦਿੱਤੀ ਜਾਊਗੀ, ਠੀਕ ਆ। ਇਸ ਤੋਂ ਬਾਅਦ ਇੱਕ ਹੋਰ ਫੁੱਲ ਵੱਡੀ ਤੁਹਾਨੂੰ ਵੈੜ ਦਿਖਾ ਦਿੰਦੇ ਆ, ਐਚ ਐਫ ਬਰੀਡ ਦੀ ਆ। ਬੇਲ ਤੁਸੀਂ ਵੇਖੋਗੇ ਦੋਸਤੋ ਤੇ ਪੂਰੀ ਲੰਬਾਈ, ਉਚਾਈ, ਕੱਦ ਕਾਠ ਕਾਫੀ ਉੱਚਾ ਤੇ ਇਹ ਦਿਨ ਲੈਂਦੀ ਮੈਨੂੰ ਲੱਗਦਾ ਵੀ ਕਿੰਨੇ ਕੁ ਦਿਨ ਲੈਂਦੀ ਵੀਰੇ?
ਇਹ ਵੀਰ ਜੀ ਲੈ ਜੂਗੀ ਦਸ ਤੋਂ ਬਾਰਾਂ ਦਿਨ ਲੈ ਜੂਗੀ।
ਦਸ ਤੋਂ ਬਾਰਾਂ ਦਿਨ।
ਹਾਂਜੀ।
ਸੂਆ ਕਿੰਨਵਾਂ ਹੋਊਗਾ ਇਹ?
ਸੂਆ ਦੂਜਾ ਜੀ ਪ੍ਰੋਪਰ।
ਦੂਜਾ ਸੂਆ, ਠੀਕ ਆ।
ਹਾਂਜੀ
ਕਿਉਂਕਿ ਦਸ ਬਾਰਾਂ ਦਿਨ ਕੱਢਦੀ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਤੇ ਕੀ ਇਹਦਾ ਮਿਲਕ ਰਿਕਾਰਡ ਪਿੱਛੇ ਪੁੱਛਿਆ ਕੋਈ ਪਿਛਲੇ ਘਰ ਤੋਂ?
ਹਾਂਜੀ, ਪਿਛਲੇ ਘਰ ਵਾਲੇ ਦੇ ਅਠਾਰਾਂ ਉੱਨੀ ਲੀਟਰ ਦੀ ਦਿੰਦੇ ਜੀ, ਆਂਦੇ ਇਹਨਾਂ ਚੋਲਾ ਐ ਕੀ ਆਂਦੇ ਸੀ ਪੱਚੀ ਪਲੱਸ ਹੀ ਕਰੂਗੀ ਤੇ ਆਪਾਂ ਨੇ ਚੱਲ ਹਾਂਜੀ ਬਾਈ ਤੇਈ ਕਿਲੋ ਤੇ ਆਰਾਮ ਨਾਲ ਪਾ ਦੂਗੀ।
ਅਠਾਰਾਂ ਉੱਨੀ ਲੀਟਰ। ਹੂੰ, ਵੱਡੀ ਆ ਵੈੜ। ਹੂੰ ਹੂੰ ਹੂੰ
ਹਾਂਜੀ, ਕੋਈ ਚੰਗੀ ਸੇਵਾ ਹੈਗੀ, ਕੋਈ ਸਾਹਮਣਾ ਵਾਲਾ ਲੈ ਕੇ ਤੇ ਪੱਚੀ ਕਿਲੋ ਹੀ ਚੋ ਸਕਦਾ ਜੀ। ਥਣ ਥੁਣ ਬਹੁਤ ਸੋਹਣਾ, ਠੰਡੀ ਧੀਰੀ ਬੜੀ ਹੈ ਜੀ, ਜਿੱਦਾਂ ਮਰਜ਼ੀ ਹੱਥ ਮਾਰੀ ਜਾਓ।
ਬਿਲਕੁਲ ਬਿਲਕੁਲ। ਬਾਕੀ ਸੀਲ ਸਾਊ ਪੂਰੀ ਹੈ ਭਰਾਵੋ ਤੇ ਮੁੱਠੀ ਥਣ ਆ, ਠੀਕ ਆ।
ਹਾਂਜੀ।
ਥਣ ਥੁਣ ਪੂਰਾ ਵਧੀਆ ਤੇ ਵੀਹ ਤੋਂ ਪਲੱਸ ਚੱਲੂਗੀ ਐਡੀ ਵੈੜ ਨੂੰ। ਵੈਸੇ ਵੀਹ ਲੀਟਰ ਦੁੱਧ ਆਂਦਾ ਕੁਛ ਨਹੀਂਗਾ। ਬੇਲ ਲੰਬਾਈ ਬਹੁਤ ਜ਼ਿਆਦੀ ਆ, ਕੱਦ ਕਾਠ ਸੋਹਣਾ। ਖੋਲ ਕੇ ਤੁਹਾਨੂੰ ਦਿਖਾ ਦਿੰਦੇ ਆ, ਠੀਕ ਆ। ਦਿਨ ਹਜੇ ਲੈ ਜੂ ਖੁੱਲੇ, ਦਸ ਤੋਂ ਬਾਰਾਂ ਦਿਨ ਵੀਰ ਕਹਿੰਦਾ ਵੀ ਘੱਟੋ ਘੱਟ ਲੈ ਜਾਊਗੀ, ਠੀਕ ਆ। ਤੇ ਆਹ ਲਓ, ਆਹ ਦੇਖੋ, ਠੀਕ ਆ। ਹਵਾਨਾ ਲੇਵਾ ਜਿਹੜਾ ਦੋਸਤੋ ਹੁਣ ਤਕਰੀਬਨ ਤੁਸੀਂ ਵੇਖ ਸਕਦੇ ਹੋ, ਅੱਜ ਕਾਫੀ ਬਣਾ ਥਣਾ ਹੈ, ਪਰ ਜੇਕਰ ਦਸ ਦਿਨ ਲੈ ਜੇ ਤੇ ਕਾਫੀ ਵੱਡਾ ਹਵਾਨਾ, ਚੰਗੀ ਆਪਾਂ ਉਮੀਦ ਕਰ ਸਕਦੇ ਹਾਂ ਵੀ ਚੰਗਾ ਖੁੱਲ੍ਹਾ ਲੇਵਾ ਬਣਾ ਲੂਗੀ। ਥਣ ਥੁਣ ਸ਼ੇਪ ਚੰਗੀ ਹੈ ਥਣ ਦੀ, ਸਪੇਸ ਵਿੱਚ ਚੰਗੀ ਹੈਗੀ ਹੈ। ਹਾਂ, ਅੱਛਾ ਜੱਸ ਬਾਈ, ਇਹਦਾ ਫਿਰ ਕੀ ਮੁੱਲ?
ਮੁੱਲ ਜੀ ਵੇਖੋ ਜੀ, ਭਾਵੇਂ ਸੱਤਰ ਕਰ ਲਈਏ ਭਾਵੇਂ ਪੈਂਹਠ ਕਰ ਲਈਏ, ਬਾਹਠ ਹਜ਼ਾਰ ਦੀ ਹਾਂ ਨਾ ਜੀ, ਉਹ ਵੀ ਹੁਣ ਗੱਭਣ ਗੱਭਣ ਦਾ, ਜੇ ਸੂਪੀ ਫਿਰ ਵੱਖ ਹੋਊ।
ਠੀਕ ਆ।
ਹਾਂਜੀ।
ਸੂ ਕੇ ਲੱਕਾ ਜਿਹਾ ਲਾਇਆ, ਉਤਰਾ ਨਹੀਂ ਕੋਈ ਗੱਲ ਭਾਜੀ ਇਹਨੂੰ, ਬਾਕੀ ਤੇ ਬੜੀ ਵੱਛੀ ਚੰਗੀ ਆ।
ਹਾਂਜੀ। ਹਾਂਜੀ।
ਹਾਂ
ਹੂੰ, ਪੱਠੇ ਪੁੱਠੇ ਨਹੀਂ ਚੁੱਕੇ।
ਹੂੰ ਆ ਪਸ਼ੂ ਨਵੀਂ ਥਾਂ ਆਉਂਦਾ ਤੇ ਫਿਰ ਪੱਠੇ ਪੁੱਠੇ ਕਿਹੜਾ ਵਸਦਾ, ਇੱਕ ਦੋ ਦਿਨ ਅੜ ਕੇ ਵੀ ਪਸ਼ੂ ਚੱਕਦਾ, ਤੇ ਉਹਦੇ ਕਰਕੇ ਥੋੜ੍ਹਾ ਜਿਹਾ ਰੱਜਿਆ ਪੁੱਜਾ ਪਸ਼ੂ ਘੱਟ ਲੱਗੂਗਾ।
ਅਜੇ ਤੁਹਾਨੂੰ ਪਤਾ ਨਵੇਂ ਥਾਂ ਆਣ ਕੇ ਪਹੂ ਕਰਦਾ। ਹਾਂਜੀ ਹਾਂਜੀ। ਤਾਂ ਕਰ ਹਾਂਜੀ।
ਬਾਕੀ ਲੇਵਾ ਲੂਵਾ ਚੰਗਾ ਸੋਹਣਾ, ਠੀਕ ਆ, ਸਪੇਸ ਥਣ ਦੀ ਚੰਗੀ ਹੈ।
ਹਾਂਜੀ।
ਤੇ ਪੈਂਹਠ ਹਜ਼ਾਰ ਤੇ ਬਾਹਠ ਹਜ਼ਾਰ ਦੀ ਵੀਰ ਕਹਿੰਦਾ ਵੀ ਲੈ ਦੇ ਕਰਾਂਗੇ।
ਉਹ ਵੀ ਹੁਣ ਗੱਭਣ ਗੱਭਣ ਦੇ ਸੂਪੀ ਫਿਰ ਵੱਖ ਹੋਊਗਾ ਰੇਟ।
ਹੂੰ ਠੀਕ ਹੈ ਜੀ।
ਹਾਂਜੀ।
ਚਲੋ ਫਿਰ ਜਿੰਨੇ ਦੁੱਧ ਮਿਲਕ, ਜਿੰਨੀ ਮਿਲਕ ਦੀ ਮਾਲਕਣ ਹੋਈ, ਉਹਨਾਂ ਉਹ ਹਿਸਾਬ ਨਾਲ ਰੇਟ ਹੋ ਜਾਊਗਾ।
ਹਾਂਜੀ। ਹਾਂਜੀ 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 ਉਹ ਉਹ ਹਿਸਾਬ ਨਾਲ ਹੋ ਜੂਗਾ।
ਇਸ ਤੋਂ ਬਾਅਦ ਇੱਕ ਹੋਰ ਬਿਲਕੁਲ ਹਾਈਟ ਬੇਸ਼ੱਕ ਦੋਸਤੋ ਮੀਡੀਅਮ ਆ, ਠੀਕ ਆ, ਤੇ ਇਹ ਵੀ ਅਗਲੀ ਵੈੜ ਮੈਨੂੰ ਲੱਗਦਾ ਤੀਜੇ ਨੰਬਰ ਤੇ ਗੱਭਣ ਆ ਜੀ, ਇਹ ਇਹ ਵੀ ਗੱਭਣ ਆ, ਠੀਕ ਆ।
ਹਾਂਜੀ, ਇਹ ਵੀ ਗੱਭਣ ਹੈ। ਹਾਂਜੀ।
ਬਾਕੀ ਆਹ ਤੁਸੀਂ ਵੇਖ ਸਕਦੇ ਹੋ ਝੁੰਗੀ ਸਿੰਘ ਹੈ, ਆਹ ਫੇਸ ਕੁਆਲਿਟੀ। ਦੂਜਾ ਤੀਜਾ ਤੀਜਾ ਸੂਆ ਜੀ, ਦੂਜਾ ਦੂਜਾ ਸੂਆ।
ਨਹੀਂ, ਦੂਜਾ ਜੀ। ਹਾਂਜੀ।
ਤੇ ਆਹ ਜਿਹੜਾ ਥਣ ਵਾ, ਦਿਨ ਅਜੇ ਕਿੰਨੇ ਕੁ ਲੈਂਦੀ ਹੈ?
ਦਿਨ ਐ ਨੌ ਨੂੰ ਪੂਰੇ ਆ ਜੀ, ਐ ਜਿਹੜੇ ਭਾਦੋਂ ਦੇ ਨੌ ਦਿਨ ਗਿਆ ਮਹੀਨਾ ਨਾ, ਪੂਰੇ ਆ ਜੀ ਇਹਦੇ ਦਿਨ।
ਆ ਠੀਕ ਹੈ ਜੀ, ਦਿਨ ਪੂਰੇ ਆ।
ਹਾਂਜੀ।
ਤੇ
ਇਹ ਮੰਨ ਲਓ ਰਹਿ ਗਏ ਛੇ ਕੁ ਦਿਨ, ਸੱਤ ਦਿਨ ਰਹਿ ਗਏ ਜੀ, ਛੇ ਸੱਤ ਦਿਨ।
ਹੂੰ ਹੂੰ ਠੀਕ ਹੈ, ਛੇ ਸੱਤ ਦਿਨ ਭਾਦੋਂ ਨੌ ਨੂੰ ਜਿਹੜੇ ਦਿਨ ਪੂਰੇ ਆ ਹੈ, ਠੀਕ ਆ।
ਹਾਂਜੀ ਹਾਂਜੀ।
ਬਾਕੀ ਹਵਾਨਾ ਤਾਂ ਹੁਣ ਵੀ ਤਕਰੀਬਨ ਸੋਹਣਾ ਬਣਾਇਆ ਹਨਾ, ਠੀਕ ਹੈ।
ਹਾਂਜੀ, ਬਹੁਤ ਸੋਹਣਾ ਬਣਾਉਂਦੀ ਹੈ ਜੀ।
ਕਿੰਨਾ ਕੁ ਮਿਲਕ ਮੁਲਕ ਪਾ ਦੂਗੀ?
ਪਹਿਲੇ ਸੂਏ ਨੇ ਪੰਦਰਾਂ ਸੋਲਾਂ ਕਿਲੋ ਭਰਿਆ ਜੀ।
ਅੱਛਾ ਜੀ,
ਹਾਂਜੀ, ਐਤਕੀ ਅਠਾਰਾਂ ਉੱਨੀ ਕਿਲੋ ਪਾਊਗੀ ਜੀ।
ਠੀਕ ਹੈ ਜੀ, ਅਠਾਰਾਂ ਉੱਨੀ ਲੀਟਰ ਵੀਰਾਂ ਦਾ ਪਾ ਦਿਊਗੀ ਦੁੱਧ।
ਹਾਂਜੀ।
ਤੇ ਬਾਕੀ ਸਪੇਸ ਸਪੂਸ ਥਣਾਂ ਦੀ ਤੁਸੀਂ ਵੇਖ ਲਓ ਵੀ ਕਾਫੀ ਸੋਹਣੀ।
ਹਾਂਜੀ, ਚੋਣ ਚੋਣ ਬਹੁਤ ਪੋਲੀ ਹੈ ਜੀ, ਟਿੱਪਣ ਬਹੁਤ ਸੋਹਣੀ ਆ।
ਹੂੰ ਠੀਕ ਹੈ, ਤੇ ਵੈੜ ਚੰਗੀ ਆ, ਕੱਦ ਬੇਸ਼ੱਕ ਥੋੜੀ ਮੀਡੀਅਮ ਹਾਈਟ ਆ, ਬਾਕੀ ਦੁੱਧ ਜਿਹੜਾ ਦੋਸਤੋ ਚੰਗਾ ਚਵਾ ਦਊਗੀ, ਠੀਕ ਆ।
ਹਾਂਜੀ।
ਹਵਾਨੇ ਤੋਂ ਹੀ ਪਤਾ ਲੱਗਦਾ ਪਿਆ, ਬਾਕੀ ਖੋਲ ਕੇ ਤੁਹਾਨੂੰ ਇਹ ਵੀ ਤੋੜ ਕੇ ਦਿਖਾਉਣੇ ਆ। ਸੂਆ ਦੂਜਾ ਸੂਣਾ, ਠੀਕ ਆ। ਤੇ ਸੀਲ ਸੌ ਪੂਰੀ ਆ ਦੋਸਤੋ।
ਠੰਡੀ ਧੀਰੀ ਹੈ, ਇੱਦਾਂ ਮੰਨ ਲਓ ਕੋਈ ਗਰਮ ਗਰਮ।
ਛੇ ਨਗ ਨੇ ਜਿਨ੍ਹਾਂ ਦੇ ਵਿੱਚੋਂ ਤਿੰਨ ਅੱਜ ਬਿਲਕੁਲ ਗੱਭਣ, ਮੈਨੂੰ ਲੱਗਦਾ ਵੀ ਬਿਲਕੁਲ ਸੋਏ ਸੋਏ ਨਗ ਜਿਹੜੇ ਆ ਜ਼ਿਆਦੇ ਅੱਧੋ ਅੱਧ ਸੋਏ ਸੋਏ ਨੇ ਤੇ ਅੱਧੇ ਜਿਹੜੇ ਗੱਭਣ, ਦੋ ਤੋਂ ਤਿੰਨ ਜਿਹੜੀਆਂ ਵਹਿੜਾਂ ਨੇ ਇਹ ਗੱਭਣ ਨੇ। ਤੇ ਦਿਨ ਹਜੇ ਕੋਈ ਪੰਜ ਪੰਜ ਸੱਤ ਸੱਤ ਦਿਨ ਹਜੇ ਲੈ ਜਾਂਦੀਆਂ, ਠੀਕ ਆ। ਆਹ ਕਰੋ ਚੈੱਕ ਜੀ, ਠੀਕ ਆ। ਸੋ ਥਣ ਦੇ ਦੀ ਪੂਰੀ ਸਾਫ ਆ, ਸਪੇਸ ਕਾਫੀ ਸੋਹਣੀ ਆ, ਠੀਕ ਆ ਜੀ। ਥਣਾਂ ਦੀ ਸਪੇਸ ਵਿੱਥੀ ਬੁੱਥੀ ਕਾਫੀ ਸੋਹਣੀ ਆ ਤੇ ਬਿਲਕੁਲ ਪੰਜ ਪੰਜ ਚਾਰ ਚਾਰ ਇੰਚ ਚੌਂ ਥਣਾਂ ਦੀ ਵਿੱਥੀ ਹੈਗੀ ਆ। ਆ ਲਓ। ਅੱਛਾ ਵੀਰ, ਇਹਦਾ ਫਿਰ ਕੀ ਡਿਮਾਂਡ ਕਰਦੇ ਆ?
ਇਹਦੀ ਡਿਮਾਂਡ ਜੀ, ਮੁੱਲ ਭਾਵੇਂ ਪੰਜਾਹ ਕਰ ਲਈਏ ਭਾਵੇਂ ਪੰਤਾਲੀ ਕਰ ਲਈਏ, ਇਹ ਬਤਾਲੀ ਹਜ਼ਾਰ ਦੇ ਹਾਂ ਨਾ ਕਰਾਂਗੇ।
ਆਹ
ਇਹਦੇ ਰਾਸਿਆ ਮੁਖਤ ਵਾਲੀ ਗੱਲ ਆ, ਸਿਫਤਾਂ ਕਰਨ ਵਾਲੀਆਂ ਵੱਛੀ ਦੀਆਂ, ਵੱਛੀ ਬਹੁਤੀ
ਹੂੰ
ਵੱਛੀ ਬਹੁਤ ਚੰਗੀ ਹੈ ਜੀ,
ਚੰਗੀ ਬਣਦੀ ਆ।
ਹੂੰ
ਜਿਹੜਾ ਘਰੋਂ ਲਈ ਆ ਨਾ, ਬਹੁਤ ਹੀ ਠੰਡੀ ਧੀਰੀ ਤੇ
ਹਾਂ,
ਨਾ ਠੀਕ ਹੈ,
ਮਿਲਕ ਬਹੁਤ ਸੋਹਣਾ ਪਾਇਆ ਨੇ। ਹਾਂਜੀ।
ਦੁੱਧ ਵਾਲੀ ਬੜੀ ਆ ਭਾਜੀ।
ਠੀਕ ਹੈ, ਬਿਆਲੀ ਬਿਆਲੀ ਹਜ਼ਾਰ ਦੀ।
ਉਹ ਵੀ ਹੁਣ ਹਾਂਜੀ ਬਿਆਲੀ ਹਜ਼ਾਰ ਦੀ ਹਾਂ ਨਾ ਕਰ। ਹਾਂਜੀ।
ਹੂੰ ਬਿਆਲੀ ਹਜ਼ਾਰ ਦੋਸਤੋ ਹਾਂ ਨਾ ਪਈ ਜਾਂਦਾ ਵੀ, ਠੀਕ ਆ।
ਉਹ ਵੀ ਗੱਭਣ ਦਾ ਵੀਰ ਜੀ ਹੁਣ ਹੁਣ
ਸੋ ਗੱਭਣ ਦਾ ਹੀ ਆ, ਬਾਕੀ ਸੂਈ ਸਵਾਈ ਹੈ, ਚਲੋ ਉਹਦਾ ਅੱਗੇ ਹੋਰ ਕੰਡੀਸ਼ਨ ਹੋ ਜਾਂਦੀਆਂ ਨੇ, ਕੁਛ ਪਸ਼ੂ ਚੰਗਾ ਨਿਕਲ ਆਵੇ, ਚਵਾਈ ਸਾਫ਼ ਸੋਹਣੀ ਹੋਵੇ ਤੇ ਹੋਰ ਜਿਹੜੀ ਵਾਧੇ ਵਾਲੀ ਗੱਲ ਹੋ ਜਾਂਦੀ ਹੈ।
ਉਹ ਬਾਅਦ 'ਚ। ਹਾਂਜੀ,
ਬਾਕੀ ਹੁਣ ਅੱਜ ਜਿਹੜਾ ਬਿਆਲੀ ਹਜ਼ਾਰ ਲੈ ਦੇ ਆ, ਠੀਕ ਆ। ਸੋ ਵੈੜ ਇਹ ਵੀ ਚੰਗੀ ਸੀਗੀ। ਇਸ ਤੋਂ ਬਾਅਦ ਇੱਕ ਤੋਕੜ ਤੁਹਾਨੂੰ ਇੱਕ ਅਗਲੀ ਵਾਰ ਦਿਖਾਉਣੇ ਆ। ਤੋਕੜ ਆ, ਗੱਭਣ ਨਹੀਂ ਹੈਗੀ ਕਿ ਕੋਈ ਵੀਰ ਗੱਭਣ ਮੰਨ ਕੇ ਨਾ ਫੋਨ ਕਰੇ, ਤੋਕੜ ਆ, ਠੀਕ ਹੈ ਜੀ।
ਤੋਕੜ ਹੈ ਜੀ।
ਤੇ ਕੀ ਸੂਆ ਇਹਦਾ ਹੈਗਾ? ਸੂਆ ਦੱਸ ਦਿਓ ਇੱਕ ਸਮਾਂ।
ਸੂਆ ਦੂਜਾ ਜੀ ਆ ਕਿ ਗਾਂ ਤੀਜੇ ਹੋਊਗੀ, ਗਾਂ ਬਣ ਗਈ ਤੇ ਇਹ ਕਿ ਦੂਜੇ ਸੂਈ ਹੈ।
ਹੂੰ ਠੀਕ ਆ, ਸਮਾਂ ਤਾਂ ਫਿਰ ਖੁੱਲ੍ਹਾ ਹੀ ਹੋ ਗਿਆ ਹੁਣ ਸੂਈ ਨੂੰ, ਹਨਾ?
ਹਾਂਜੀ, ਸੂਆ ਪੰਜ ਛੇ ਮਹੀਨੇ ਹੋ ਹੀ ਗਏ ਆ ਜੀ।
ਪੰਜ ਛੇ ਮਹੀਨੇ, ਠੀਕ ਹੈ।
ਹਾਂਜੀ,
ਹੁਣ ਦੁੱਧ ਕਿੰਨਾ ਚਵਾ ਦਾਂਗੇ ਇਹਦੇ ਥੱਲੇ?
ਦੁੱਧ ਜੀ ਛੇ ਕੁ ਲੀਟਰ ਹੋਊਗਾ ਜੀ ਹੁਣ ਜਿਹੜਾ ਚੋ ਹੀ ਲੈਣਾ।
ਛੇ ਕੁ ਲੀਟਰ, ਛੇ ਲੀਟਰ।
ਹਾਂਜੀ ਹਾਂਜੀ, ਪੰਜ ਕਿਲੋ ਦੀ ਭਾਵੇਂ ਕੋਈ ਧਾਰ ਹੋਣਾ ਮਾਰੇ, ਇਦਾਂ ਹੀ ਲੈ ਜੇ।
ਮੁੱਲ ਕੀ ਕਰਦੇ? ਮੁੱਲ ਲੈਣ ਦੇਣਾ?
ਮੁੱਲ ਜੀ ਜਿਹੜਾ ਲੈਣ ਦੇਣੀ ਆ ਦਸ ਹਜ਼ਾਰ ਦੀ, ਹਾਂ ਨਾ ਹੀ ਆ ਜੀ।
ਹੂੰ ਤੇ ਚਵਾਈ ਚੰਗੀ ਵਧੀਆ, ਕੋਈ ਧਾਰਾਂ ਬਾਅਦ ਘੱਟ ਨਹੀਂ ਕੁਛ ਹੈਗਾ?
ਹਾਂਜੀ, ਚੋਣ ਚੂਣ ਬਹੁਤ ਪੋਲੀ ਹੈ ਜੀ। ਮੈਂ ਨਾ ਇੱਕ ਧਾਰ ਦਾ ਵੀ ਨਹੀਂ ਫਰਕ ਹੋਊਗਾ ਜੀ।
ਠੀਕ ਆ ਜੀ।
ਹਾਂਜੀ
ਸੋ ਦੋਸਤੋ ਬਿਲਕੁਲ ਵਾਜਬ ਰੇਟ ਆ, ਛੋਟਾ ਜਿਹਾ ਰੇਟ ਆ। ਜਿਹੜੇ ਵੀਰ ਨੇ ਕੋਈ ਮੰਨ ਲਓ ਕਈ ਵਾਰ ਪਸ਼ੂਆਂ ਦਾ ਸੂਆ ਪੈਣ ਦੇ ਵਿੱਚ ਘਰੇ ਦੋ ਦੋ ਤਿੰਨ ਤਿੰਨ ਮਹੀਨੇ, ਕੋਈ ਮਹੀਨਾ ਦੋ ਦੋ ਮਹੀਨੇ ਪਏ ਹੁੰਦੇ ਮੱਝਾਂ ਦੇ, ਸੋ ਉਹਨਾਂ ਵੀਰਾਂ ਦੀ ਬਿਲਕੁਲ ਜਿਹੜੀ ਦੋਸਤੋ ਗਰਜ ਪੂਰੀ ਕਰਨ ਵਾਸਤੇ ਜਿਹੜੀ ਇਹ ਵੈੜ ਅਵੇਲੇਬਲ ਹੈਗੀ ਆ। ਘੱਟੋ ਘੱਟ ਵੀ ਛੇ ਕਿਲੋ ਦੁੱਧ ਆ, ਕੋਈ ਦੋ ਮਹੀਨੇ ਚੋਲੇ, ਕੋਈ ਡੇਢ ਮਹੀਨਾ ਚੋਲੇ, ਤੇ ਪਸ਼ੂਆਂ ਦਾ ਜਿਹੜਾ ਅਗਲੇ ਘਰ ਦਾ ਨੇੜ ਹੋ ਜਾਂਦਾ, ਉਸ ਵੰਡ ਦੇ ਵਿੱਚ ਵੀ ਤੁਸੀਂ ਲੈ ਸਕਦੇ ਹੋ। ਬਾਕੀ ਜਿਹਨੇ ਨਾਰਮਲ ਪਸ਼ੂ ਥੋੜ੍ਹੇ ਪੈਸੇ ਲਾ ਕੇ ਖਰੀਦਣਾ ਚਾਹ ਪਾਣੀ ਵਾਸਤੇ, ਉਹਦੇ ਵਾਸਤੇ ਵੀ ਜਿਹੜੀ ਦੋਸਤੋ ਬੈਸਟ ਹੈਗੀ ਆ, ਠੀਕ ਹੈ।
ਫੜ ਲੈ ਜਾ, ਡਰਦੀ ਆ।
ਤੇ ਦਸ ਹਜ਼ਾਰ ਮੁੱਲ ਆ ਤੇ ਛੇ ਕਿਲੋ ਦੁੱਧ ਹਾਜ਼ਰ। ਬਾਕੀ ਚਵਾਈ 'ਚ ਵੀ ਵਧੀਆ, ਕਿਸੇ ਪਾਸਿਓਂ ਕੋਈ ਫਾਲਟ ਨਹੀਂ ਗਾ, ਕਿਸੇ ਪਾਸਿਓਂ ਵੀ, ਚਾਰੇ ਥਣ ਜਿਹੜੇ ਆ ਇੱਕ ਨੰਬਰ ਆ ਚਵਾਈ ਦੇ ਵਿੱਚ, ਤੇ ਮੁੱਲ ਦਸ ਹਜ਼ਾਰ ਆ, ਠੀਕ ਹੈ ਜੀ, ਦਸ ਹਜ਼ਾਰ ਮੁੱਲ ਆ।
ਹਾਂਜੀ ਹਾਂਜੀ, ਅਜੇ ਦੁੱਧ ਵਧੂਗੀ ਜੀ ਅਜੇ, ਕਿਉਂ ਅਜੇ ਕੱਲ੍ਹ ਹੀ ਆਈ ਆ ਜੀ।
ਇਸ ਤੋਂ ਬਾਅਦ ਹੋਰ ਬੈੜ।
ਦੁੱਧ ਹੋ ਸਕਦਾ ਅੱਠ ਕਿਲੋ ਹੀ ਕਰ ਜੇ, ਜੇ ਸੇਵਾ ਚੰਗੀ ਹੋਵੇ ਜੀ।
ਹੂੰ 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 ਬਿਲਕੁਲ ਬਿਲਕੁਲ।
ਹਾਂਜੀ, ਚੋਣ ਚੂਣ ਬਹੁਤ ਪੋਲੀ ਆ ਜੀ। ਹਾਂਜੀ ਹਾਂਜੀ, ਆਓ ਬੈਠ।
ਹੋਰ ਆਪਣੇ ਪਸ਼ੂ ਵਹਿੜਾਂ ਵਹਿੜਾਂ ਦਿਖਾ ਦਈਏ, ਮੱਝਾਂ ਬਾਅਦ 'ਚ ਦਿਖਾ ਦਿੰਦੇ ਆ, ਠੀਕ ਆ।
ਵੜ ਇੱਥੇ ਲਿਆਵਾਂ ਮੈਂ।
ਨਹੀਂ
ਤੇ ਆਹ ਵਹਿੜ ਗੱਭਣ ਹੈ ਜੀ,
ਹਾਂਜੀ, ਇਹ ਵੀ ਗੱਭਣ ਹੈ ਜੀ। ਇਹ ਪਹਿਲਾ ਸੂਆ ਜੀ।
ਪਹਿਲਣ ਸੂਣੀ ਆ, ਪਲੂਣ ਵੱਛੀ ਦੋਸਤੋ, ਪਹਿਲਾ ਸੂਆ ਸੂਣੀ ਆ, ਗੱਭਣ ਆ।
ਹਾਂਜੀ ਹਾਂਜੀ, ਦਿਨ ਇਹ ਵੀ ਇੰਨੇ ਕੁ ਪੰਜ ਛੇ ਦਿਨ ਲੈ ਜੂਗੀ।
ਦਿਨ ਕਿੰਨੇ ਕੁ ਲੈਂਦੀ ਹੈ ਜੀ? ਹੂੰ ਪੰਜ ਛੇ ਦਿਨ।
ਹਾਂਜੀ, ਕੋਈ ਨਾ, ਇਹ ਤਾਂ ਠੰਡੀ ਸੀਲ ਬੜੀ, ਥਣ ਥੁਣ ਬਹੁਤ ਸੋਹਣਾ ਜੀ।
ਹੂੰ ਥਣ ਥੁਣ ਤਾਂ ਪੂਰਾ ਮੁੱਠੀ ਵਾਲਾ ਹੈ।
ਹਾਂਜੀ ਹਾਂਜੀ, ਮੁੱਠੀ ਵਾਲਾ, ਬਹੁਤ ਠੰਡੀ ਧੀਰੀ ਹੈ।
ਲਓ ਠੀਕ ਆ, ਥਣ ਥੁਣ ਪੂਰਾ ਮੁੱਠੀ ਵਾਲਾ ਦੋਸਤੋ, ਪਹਿਲਣ ਵੱਛੀ ਇਹ ਸੂਣੀ ਆ, ਠੀਕ ਆ। ਤੇ ਆਹ ਤੁਸੀਂ ਵੇਖ ਸਕਦੇ ਹੋ, ਹਫਤਾ ਪੂਰਾ ਲੈ ਜੂ ਹਜੇ, ਠੀਕ ਆ, ਹਫਤਾ ਪੂਰਾ ਸਮਾਂ ਲੈ ਜੂਗੀ। ਤੇ ਲੇਵਾ ਜਿਹੜਾ ਬਣਾ ਥਣਾ ਆਹ ਤੁਸੀਂ ਵੇਖ ਸਕਦੇ ਹੋ, ਬਿਲਕੁਲ ਹਵਾਨਾ ਕੰਪੈਕਟ ਆਰਡਰ ਆ ਦੋਸਤੋ, ਬਿਲਕੁਲ ਫਿਕਸ ਜਿਹਾ ਆਰਡਰ ਲੱਗਾ ਵੱਛੀ ਨੂੰ। ਤੇ ਪਹਿਲਾ ਸੂਆ, ਜਿਹੜੇ ਵੀਰ ਨੇ ਥੋੜ੍ਹੇ ਬਹੁਤੇ ਪੈਸੇ ਵੀ ਘੱਟ ਲਾਉਣੇ ਆ, ਪਹਿਲਣ ਵੱਛੀ ਖਰੀਦਣ ਦੇ ਤੁਸੀਂ ਚਾਹਵਾਨ ਹੋ, ਰੇਟ ਪੜਤਾ ਵੀ ਜਿਹੜਾ ਬਿਲਕੁਲ ਜਾਇਜ਼ ਵਾਜਬ ਰੇਟ ਹੋਊਗਾ। ਸੋ ਉਹ ਵੀ ਆਪਾਂ ਪੁੱਛਾਂਗੇ ਇਸ ਵੀਡੀਓ ਦੇ ਵਿੱਚ। ਬਾਕੀ ਲੇਵਾ ਸੋਹਣਾ ਵਿਖਾਉਂਦੀ ਆ, ਸੱਤਾਂ ਦਿਨਾਂ ਦੇ ਵਿੱਚ ਪੂਰਾ ਬਣਾ ਥਣਾ ਹਜੇ ਹੋਰ ਤਿਆਰ ਕਰੂਗੀ। ਆ ਵੇਖੋ, ਚੌਕੀ 'ਚ ਚੌਕੀ ਹੋਵੇਗੀ, ਮੂੰਹ ਦੋਂਦੀ ਚੌਕੀ।
ਹਾਂਜੀ, ਵੇਖੀ ਨੀ ਮੂੰਹ ਫੜ ਕੇ।
ਵੇਖ ਲੈਨੇ ਆ।
ਅੱਛਾ ਅੱਛਾ, ਠੀਕ ਹੈ।
ਹਾਂਜੀ, ਵੇਖ।
ਫੜ ਲੈ।
ਚੌਕੀ।
ਚਾਰ ਦੰਦ ਆ ਜੀ?
ਹਾਂ, ਚੌਕੀ ਆ ਜੀ ਇਹ।
ਹਾਂਜੀ, ਚਾਰ ਤੱਕ।
ਹਾਂ,
ਹਾਂਜੀ,
ਹੂੰ।
ਠੀਕ ਹੈ ਜੀ, ਚਾਰ ਦੰਦ। ਇਹਦਾ ਫਿਰ ਬਈ ਕੀ ਜੱਸ ਭਰਾ ਕੀ ਮੁੱਲ ਕੀਤਾ?
ਇਹ ਜੀ ਆਫਰ ਹੀ ਆ ਜੀ।
ਅੱਛਾ,
ਹਾਂਜੀ, ਮੁੱਲ ਤੇਈ ਕਰਾਂਗੇ, ਵੀਹ ਦੀ ਦੇਵਾਂਗੇ ਜੀ।
ਵੀਹ ਵੀਹ ਹਜ਼ਾਰ ਦੀ ਲੈ ਦੇ।
ਹਾਂਜੀ ਹਾਂਜੀ
ਮੁਖਤ ਵਾਲਾ ਭਾਅ ਰਾਸਿਆ ਇਹਦੇ ਇੰਨੇ ਦਾ ਆਉਂਦਾ ਕਿ ਜਿੱਡੀ ਬਰੀਡ ਵਾਲੀ ਬੱਚੀ।
ਹੂੰ ਹੂੰ
ਹਾਂਜੀ, ਉਹ ਸਾਂਭੀ ਘੱਟ ਹੈ ਕਿਸੇ ਨੇ ਜੀ।
ਹਾਂ,
ਹੂੰ
ਸਾਂਭੀ ਸੁੰਭੀ ਹੁੰਦੀ ਤੇ ਤੁਹਾਨੂੰ ਪਤਾ ਇਹੋ ਪੈਂਤੀ ਚਾਲੀ ਹਜ਼ਾਰ ਦੀ ਵੈੜ ਹੋ ਜਾਣੀ ਸੀ।
ਕਿਸੇ ਨੇ ਸੇਵਾ ਨਹੀਂ ਕੀਤੀ ਬਾਕੀ ਨੇ, ਗੱਲ ਤੇ ਇਹ ਆ।
ਹੂੰ ਠੀਕ ਹੈ ਜੀ, ਵੀਹ ਹਜ਼ਾਰ ਦੀ ਦੋਸਤੋ ਲੈ ਦੇ ਆ ਬਾਈ, ਤੇਈ ਤੇਈ ਹਜ਼ਾਰ ਡਿਮਾਂਡ ਕਰਾ ਲਓ, ਠੀਕ ਆ, ਵੀਹ ਹਜ਼ਾਰ ਲੈ ਦੇ।
ਹਾਂਜੀ,
ਤੇ ਵੱਛੀ ਪਹਿਲਾ ਸੂਆ ਸੂਣੀ ਆ, ਪਸੰਦ ਇਹ ਵੀ ਆਊਗੀ ਤੁਹਾਨੂੰ ਜਿਹੜੇ ਵੀਰ ਨੇ ਘਰੇ ਰੱਖਣੀ ਆ। ਰੇਟ ਬੜਾ ਜਾਇਜ਼ ਆ, ਵਾਜਬ ਰੇਟ ਆ। ਵੱਛੀ ਬਿਲਕੁਲ ਨਵੀਂ, ਪਹਿਲਾ ਸੂਆ ਸੂਣੀ ਆ। ਇਸ ਤੋਂ ਬਾਅਦ ਆਹ ਬੈਡ ਕਿਵੇਂ ਆ?
ਇਹ ਵੀ ਗੱਭਣ ਆ ਜੀ।
ਇਹ ਗੱਬਣ, ਠੀਕ ਆ।
ਹਾਂਜੀ,
ਤੇ ਕਿੰਨਾ ਕੁ ਟਾਈਮ ਦੀ ਗੱਬਣ?
ਇਹ ਵੇਖੋ ਕਿੰਨੇ ਦਿਨ ਖੜਦੀ ਆ, ਦੋ ਚਾਰ ਦਿਨ ਲੈ ਜੂਗੀ ਜੀ, ਤਿਆਰ ਹੀ ਹੈ।
ਦੋ ਚਾਰ ਦਿਨ।
ਹਾਂਜੀ, ਪੰਜ ਲੈ ਜੀ।
ਸੂਆ ਤੀਜਾ ਹੈ?
ਨਹੀਂ, ਦੂਜਾ ਜੀ, ਦੂਜਾ ਦੂਜਾ।
ਹੂੰ
ਹਾਂਜੀ,
ਲਓ ਜੀ, ਪੰਜ ਚਾਰ ਦਿਨ ਹਜੇ ਸਮਾਂ ਦੋਸਤੋ ਲੈ ਜੂਗੀ। ਬਾਕੀ ਥਣ ਲੇਵਾ ਤੁਸੀਂ ਵੇਖੋਗੇ ਲੰਬਾਈ ਦੇ ਵਿੱਚ ਮੱਝਾਂ ਦਾ ਥਾਣਾ, ਠੀਕ ਆ। ਤੇ ਸੂਆ ਦੂਜਾ ਵਪਾਰ ਦੀ ਲੈਣਾ ਦੋਸਤੋ, ਦੂਜਾ ਸੂਆ ਮੰਨ ਕੇ ਵੀਰ ਹੋਣਾ ਖਰੀਦੀ ਆ। ਬਾਕੀ ਤੁਹਾਡੇ ਸਾਹਮਣੇ ਆ, ਠੀਕ ਆ। ਦੂਜੇ ਸੂਬੇ ਵੀ ਹੋ ਸਕਦੀ ਆ। ਤੇ ਬਾਕੀ ਥਣ ਲੇਵਾ ਪੂਰਾ ਸਾਫ਼, ਥਣ ਥੁਣ ਪੂਰਾ ਮੁੱਠੀ ਵਾਲਾ, ਲੰਬਾਈ ਦੇ ਵਿੱਚ ਪੂਰਾ ਲੰਬਾ ਥਣ, ਠੀਕ ਆ। ਤੇ ਜਸਵੀਰ ਫਿਰ ਇਹਦਾ ਕੀ ਰੱਖਿਆ ਮੁੱਲ?
ਇਹਦਾ ਮੁੱਲ ਜੀ ਭਾਵੇਂ ਪੰਤਾਲੀ ਕਰਾ ਲਓ, ਭਾਵੇਂ ਚਾਲੀ ਕਰਾ ਲਓ, ਪੈਂਤੀ ਨਾ, ਹਾਂ ਨਾ ਜੀ, ਪੈਂਤੀ ਹਜ਼ਾਰ ਦੀ।
ਹਾਂ, ਪੈਂਤੀ ਹਜ਼ਾਰ ਦੀ ਲੈ ਦੇ ਹੈ, ਠੀਕ ਆ।
ਹਾਂਜੀ, ਹਾਂ ਨਾ ਹੈ। ਹਾਂਜੀ, ਇਹ 'ਚ ਮੇਰਾ ਵੀਰ ਭਰਾ ਕੋਈ ਜ਼ਿਆਦਾ ਨਾ ਆਖੇ, ਕਈ ਆਖ ਦਿੰਦੇ ਆ ਜੀ, ਕਿਉਂ ਆਪਾਂ ਰੇਟ ਹੀ ਉਹਨਾਂ ਕੁ ਪਾਉਂਦੇ ਆ ਜੀ ਜਿੰਨਾ ਕੁ ਲੈ ਹੀ ਲੈਣਾ ਜੀ।
ਹਾਂ ਹਾਂ ਹੂੰ ਹੂੰ ਜਾਇਜ਼ ਰੇਟ ਹੁੰਦੇ ਆ ਦੋਸਤੋ।
ਹਾਂਜੀ
ਪਹਿਲੀ ਵੀਡੀਓ ਵੀ ਪਾਈ ਸੀਗੀ, ਉਹਦੇ ਵਿੱਚ ਵੀ ਬਿਲਕੁਲ ਵਾਜਬ ਜਾਇਜ਼ ਰੇਟ ਸੀਗੇ, ਠੀਕ ਆ, ਵੀਰ ਹੋਰਾਂ ਦੇ।
ਹਾਂਜੀ
ਤੇ ਅੱਜ ਵੀ ਇਸੇ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜਿੰਨੇ ਪਸ਼ੂ ਦਿਖਾਏ ਆ ਜਾਇਜ਼ ਤੇ ਵਾਜਬ ਰੇਟ ਨੇ, ਤਾਂ ਚਾਹੇ ਹੁਣ ਤੱਕ ਗਾਵਾਂ ਹੀ ਦਿਖਾਈਆਂ ਨੇ, ਬਿਲਕੁਲ ਜਾਇਜ਼ ਰੇਟਾਂ ਤੇ ਆ। ਤੇ ਥਣ ਥੁਣ ਪੂਰਾ ਸੋਹਣਾ ਲੱਗਾ ਤੇ ਪਸੰਦ ਆਊਗੀ ਤੁਹਾਨੂੰ ਇਹ ਵੈੜ, ਠੀਕ ਆ। ਵਾਜਬ ਰੇਟ ਆ, ਪੈਂਤੀ ਹਜ਼ਾਰ ਹੈ ਲੈ ਦੇ ਆ, ਠੀਕ ਆ।
ਹਾਂਜੀ, ਪੈਂਤੀ ਹਜ਼ਾਰ। ਹਾਂਜੀ,
ਤੇ ਆਹ ਫੇਸ ਕੁਆਲਿਟੀ ਹੈ, ਮੂੰਹ ਮੱਥਾ ਤੁਸੀਂ ਆ ਵੇਖ ਲਓ ਜੀ, ਠੀਕ ਹੈ। ਇਹ ਅੱਖ ਦੇ ਵਿੱਚ ਥੋੜਾ ਚਿੱਟਾ ਲੱਗਦਾ ਜੀ।
ਇਹ ਨਾ ਉਹ ਡੱਬ ਜਿਹਾ ਜੀ, ਉਦਾਂ ਵੇਖਣ ਨੂੰ ਤਾਂ ਚਿੱਟਾ ਜਿਹਾ ਲੱਗਦਾ ਹੈ, ਡੱਬ ਜਿਹਾ
ਚਿੱਟਾ ਨੀ ਗਾ ਰਾਸਿਆ, ਇਹ ਚਿੱਟਾ ਨੀ ਗਾ, ਮੂੰਹ ਹੀ ਆਵੇ।
ਹਾਂ
ਆਹ ਡੱਬ ਜਿਹਾ ਵਾ।
ਚਿੱਟਾ ਨੀ ਗਾ, ਲੈ ਚਿੱਟੇ ਵਾਲਾ ਥੋੜੇ ਚੱਕਰ ਕੋਈ ਉਦਾਂ ਹੀ
ਹਾਂ
ਨਹੀਂ ਤੇ ਆ
ਜਾਂਦੀ ਆ। ਹਾਂ, ਚਿੱਟਾ ਨਹੀਂ ਅੱਖ ਦੇ ਵਿੱਚ।
ਠੀਕ ਆ ਠੀਕ ਆ ਠੀਕ ਆ।
ਉਹ ਨਾ ਬਿੱਲੀ ਜੀ ਹੋ ਗਈ ਆ।
ਹੂੰ,
ਹੂੰ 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 ਹੂੰ
ਹਾਂਜੀ
ਬਿੱਲੀ ਜੀ ਅੱਖ।
ਠੀਕ ਆ। ਇਸ ਤੋਂ ਭਰਾ ਬਾਅਦ ਆਪਣੇ ਕੋਲ ਜਿਹੜੀਆਂ ਇਹ ਮੱਝਾਂ ਆਈਆਂ ਦੋ ਵਿਕਾਊ, ਠੀਕ ਆ। ਇਹ ਦੋਵੇਂ ਸੂਈਆਂ ਤਾਜ਼ੀਆਂ ਹੀ, ਦੋਵੇਂ ਤਾਜ਼ੀਆਂ ਸੂਈਆਂ ਮੱਝਾਂ ਦੋਸਤੋ ਤੁਹਾਨੂੰ ਮੈਂ ਦਿਖਾਉਣ ਡਿਆ ਹੁਣ।
ਹਾਂਜੀ, ਤਾਜ਼ੀਆਂ ਜੀ।
ਇਸ ਤੋਂ ਬਾਅਦ ਜਿਹੜੀਆਂ ਛੇ ਵਹਿੜਾਂ ਸੀ ਉਹ ਪ੍ਰੋਪਰ ਆਪਾਂ ਦਿਖਾਤੀਆਂ ਨੇ, ਤੇ ਇੱਕ ਝੋਟੀ ਆ, ਠੀਕ ਆ ਜੀ, ਇੱਕ ਇਹ ਝੋਟੀ ਆ। ਦੋਵੇਂ ਮੱਝਾਂ ਦੁੱਧ ਤੇ ਆ। ਸੋ ਸੂਈਆਂ ਸਵਾਈਆਂ ਨੇ ਪੁੱਛ ਲੈਂਦੇ ਆ। ਅੱਛਾ ਵੀਰ, ਜਿਹੜੀ ਇਹ ਪਹਿਲੇ ਨੰਬਰ ਤੇ ਮੱਝ ਆ, ਸੂਆ ਦੱਸ ਦਿਓ ਤੇ ਦਿਨ ਦੱਸ ਦਿਓ ਕਿੰਨੇ ਕੁ ਹੋ ਗਏ ਸੂਈ ਨੂੰ।
ਇਹਨੂੰ ਬਾਰਾਂ ਤੋਂ ਤੇਰਾਂ ਦਿਨ ਹੋ ਗਏ ਜੀ।
ਅੱਛਾ ਜੀ, ਦੂਜਾ ਸੂਆ।
ਦੂਜਾ ਸੂਆ ਜੀ, ਦੂਜੇ ਸੂਏ। ਹਾਂਜੀ, ਪ੍ਰੋਪਰ ਦੂਜਾ ਸੂਆ, ਝੋਟੀ ਸੂਈ ਹੈ ਜੀ।
ਹੂੰ ਹਾਂ, ਦੂਜਾ ਸੂਆ ਦੋਸਤੋ, ਠੀਕ ਆ।
ਹਾਂਜੀ,
ਤੇ ਸੂਈ ਨੂੰ ਕਿੰਨੇ ਦਿਨ?
ਦਸ ਤੋਂ ਤੇਰਾਂ, ਤੇਰਾਂ ਬਾਰਾਂ ਤੇਰਾਂ ਦਿਨ ਹੋ ਹੀ ਗਏ ਜੀ।
ਬਾਰਾਂ ਤੇਰਾਂ ਦਿਨ, ਬਾਰਾਂ ਤੇਰਾਂ।
ਹਾਂਜੀ ਹਾਂਜੀ, ਕਟਾ ਜੀ, ਦੁੱਧ ਬੜਾ ਛੱਡਿਆ ਜੀ।
ਮਗਰਾ ਕੱਟਾ, ਮੇਲ ਕਾਫ ਮਗਰ ਕੱਟਾ ਤੇ ਦੂਜਾ ਸੂਆ।
ਹਾਂਜੀ
ਕਿੰਨਾ ਕੁ ਦੁੱਧ ਹੁਣ ਹੈਗਾ ਜੀ?
ਹੁਣ ਜੀ ਵੇਖਣ ਨੂੰ ਭਾਵੇਂ ਤੇਰਾਂ ਕਿਲੋ ਕਹਿ ਦਈਏ, ਜਿਹੜਾ ਮਿਹਨਤੀ ਵਾਲਾ ਹੋਊਗਾ ਠੰਡਾ ਕਰਕੇ ਗਿਆਰਾਂ ਕਿਲੋ ਹੋਊਗਾ ਜੀ।
ਗਿਆਰਾਂ ਕਿਲੋ ਦੁੱਧ, ਬਿਲਕੁਲ ਮਿਹਨਤੀ ਵਾਲਾ ਦੁੱਧ ਗਿਆਰਾਂ ਕਿਲੋ ਆ, ਠੀਕ ਹੈ ਜੀ।
ਹਾਂਜੀ।
ਠੰਡਾ ਕਰਕੇ ਦੁੱਧ ਵੀਰ ਕਹਿੰਦਾ ਵੀ ਗਿਆਰਾਂ। ਤੇ ਚਵਾਈ ਪੋਲੀ ਹੈ?
ਝੋਲ ਭੋਲੀ ਭੋਲੀ ਕੋਈ ਪੂਰ ਛਟਾ ਨਹੀਂ ਜੀ, ਬਰਾਬਰ ਤਾਂ ਐ ਜੀ, ਗਾੜ ਨਾ ਗਾੜ ਪਛਾੜ ਨਾ ਪਛਾੜ ਜੀ।
ਠੀਕ ਹੈ, ਬਰਾਬਰ ਤੇ ਬਿਲਕੁਲ ਐ ਬਰਾਬਰ ਹੈ। ਠੀਕ ਹੈ ਜੀ, ਠੀਕ ਹੈ। ਤੇ ਹੁਣ ਜੇ ਚਵਾਈ ਹੋਣੀ ਬਾਕੀ ਸੀ ਨਾ।
ਹਾਂਜੀ ਹਾਂਜੀ
ਲਓ ਜੀ, ਖੋਲ ਦਈਏ ਵੀ। ਦੂਜਾ ਸੂਆ ਦੋਸਤੋ, ਠੀਕ ਆ। ਬਾਕੀ ਥਣ ਲੇਵਾ ਤੁਸੀਂ ਆ ਵੇਖ ਕੇ ਚੈੱਕ ਕਰ ਲਓ, ਤਸੱਲੀ ਨਾਲ ਤੋੜ ਕੇ ਤੁਹਾਨੂੰ ਦਿਖਾ ਦਿੰਦੇ ਆ। ਹਾਈਟ ਮੀਡੀਅਮ ਦੇ ਵਿੱਚ ਆ ਤੇ ਦੁੱਧ ਗਿਆਰਾਂ ਕਿਲੋ ਹਾਜ਼ਰ, ਜਿਹੜਾ ਕਿਸੇ ਵੀਰ ਨੇ ਚਵਾਈ ਕਰ ਲੈਣੀ ਹੈ, ਠੀਕ ਆ।
ਹਾਂਜੀ। ਤੇਰਾਂ ਕਿਲੋ ਦੁੱਧ ਰਾਤ ਸਿਆਂ ਦਊਗੀ ਜੀ।
ਠੀਕ ਆ ਭਰਾ।
ਹਾਂਜੀ।
ਤੇਰਾਂ ਕਿਲੋ ਵੀਰਾਂ ਦਾ ਵੀ ਦੁੱਧ ਪਾ ਦਊਗੀ ਘੱਟੋ ਘੱਟ ਬਾਰਾਂ ਤੇਰਾਂ ਦਿਨਾਂ ਦੇ ਵਿੱਚ। ਅੱਜ ਦੁੱਧ ਜਿਹੜਾ ਗਿਆਰਾਂ ਕਿਲੋ ਆ। ਝੱਗ ਵਾਲਾ ਤਾਂ ਦੋਸਤੋ ਬੇਸ਼ੱਕ ਵੱਧ ਹੋਵੇ, ਵੀਰਾਂ ਦਾ ਵੀ ਬਿਲਕੁਲ ਠੰਡਾ ਕਰਕੇ ਦੁੱਧ ਜਿਹੜਾ ਉਹ ਗਿਆਰਾਂ ਕਿਲੋ ਬਣਾ ਦਾਂਗੇ, ਠੀਕ ਆ। ਬਿਲਕੁਲ ਨਿੱਗਰ ਆ, ਪਲੀ ਪੁਲੀ ਪੂਰੀ ਆ ਮੈਂ, ਠੀਕ ਆ। ਕਿਸੇ ਪਾਸਿਓਂ ਵੀ ਕੋਈ ਲਿੱਸਾ ਫਿੱਕਾ ਪਸ਼ੂ ਨਾ ਜਾਪੂਗਾ ਤੁਹਾਨੂੰ ਵੀ, ਪੂਰੀ ਗੋਲ, ਠੀਕ ਆ, ਰਾਜੀ ਵਜਨਦਾਰ। ਤੇ ਥਣ ਚੱਡਾ ਬਿਲਕੁਲ ਪੱਧਰ ਇੱਕ ਸਾਰ, ਥਣ ਤੋਂ ਪੂਰਾ ਮੁੱਠੀ, ਠੀਕ ਆ। ਚਵਾਈ ਪੋਲੀ ਆ ਬਿਲਕੁਲ ਤੇ ਗਿਆਰਾਂ ਕਿਲੋ ਦਾ ਚਵਾ ਜਿਹੜਾ ਦੋਸਤੋ, ਗਿਆਰਾਂ ਕਿਲੋ ਧਾਰਾਂ ਇਸ ਮੱਝ ਦੇ ਕੋਲ ਹਾਜ਼ਰ ਨੇ। ਕੋਈ ਵੀਰਾਂ ਦੀ ਦੋ ਟਾਈਮ ਚਵਾਈ ਕਰੇ, ਕੋਈ ਤਿੰਨ ਟਾਈਮ ਕਰੇ, ਠੀਕ ਆ। ਅੱਛਾ, ਕਿੰਨਾ ਜੱਸ ਫਿਰ ਮੁੱਲ ਬਾਈ ਕੀ ਰਹੂ ਕਹਿੰਦਾ?
ਮੁੱਲ ਜੀ ਭਾਵੇਂ ਪਚਾਸੀ ਕਰ ਲਈਏ, ਭਾਵੇਂ ਬਿਆਸੀ ਕਰ ਲਈਏ ਜੀ, ਛਿਹੱਤਰ ਹਜ਼ਾਰ ਦੀ ਹਾਂ ਨਾ ਹੈ।
ਆ ਛਿਹੱਤਰ ਹਜ਼ਾਰ ਦੀ।
ਹਾਂਜੀ
ਹੂੰ ਠੀਕ ਆ ਜੀ, ਛਿਹੱਤਰ ਹਜ਼ਾਰ ਦੋਸਤੋ ਲੈ ਦੇ ਹੋਊਗਾ, ਠੀਕ ਆ।
ਹਾਂਜੀ।
ਮੁੱਲ ਅੱਸੀ ਬਿਆਸੀ ਜਿੰਨਾ ਮਰਜ਼ੀ ਵੀਰਾਂ ਦਾ ਕਰ ਲਈਏ ਡਿਮਾਂਡ, ਬਾਕੀ ਲੈ ਤੇ ਜਿਹੜਾ ਉਹ ਛਿਹੱਤਰ ਹਜ਼ਾਰ ਆ, ਠੀਕ ਆ। ਤੇ ਆਹ ਤੁਹਾਨੂੰ ਜ਼ਰੂਰ ਇੱਕ ਪਾਸਿਓਂ, ਠੀਕ ਆ, ਇੱਕ ਸਾਈਡ ਭੰਨਦੀ ਏ।
ਨਾ ਨਾ,
ਨਾ ਜੀ ਨਾ,
ਹੈਂ ਹੂੰ
ਉਹ ਖਲੋਤੀ ਕਰਕੇ ਆ।
ਸਾਈਡ ਨਹੀਂ ਕਰਨਾ
ਦੇਖੋ,
ਹੂੰ ਲੱਗਦਾ ਸੀ ਫਰਕ, ਮੈਂ ਚੱਲ ਪਤਾ ਵੇਖ ਲਈਏ ਮਾੜਾ
ਇੱਕੋ ਜੀ। ਨਹੀਂ ਜੀ ਨਹੀਂ, ਵੇਖੋ ਜੀ, ਵੇਖੋ ਜੀ।
ਨਹੀਂ ਆ, ਵੇਖੋ ਤੁਹਾਡੇ ਸਾਹਮਣੇ ਹੀ ਆ।
ਖਲੋਣੀ 'ਚ ਫਰਕ ਹੋ ਜਾਂਦਾ ਕਿਤੇ ਨਾ ਕਿਤੇ ਪਸ਼ੂ 'ਚ।
ਹਾਂਜੀ ਹਾਂਜੀ, ਆਹ ਲੱਤ ਗਾਂਹ ਪਿਛਾਂਹ ਕਰ ਲੈਂਦੀਆਂ ਜੀ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਆ ਵੇਖੋ ਹੁਣ।
ਲਓ ਜੀ, ਠੀਕ ਆ। ਬਾਕੀ ਧਾਰ ਦੇ ਵਿੱਚ ਜਿਹੜਾ ਦੋਸਤੋ ਕੋਈ ਫਰਕ ਨਾ ਹੋਊਗਾ, ਕੋਈ ਇਹ ਨਹੀਂ ਵੀ ਪੰਜ ਸੱਤ ਧਾਰਾਂ ਬਾਅਦ ਘੱਟ ਹੋ ਜਾਣ, ਠੀਕ ਆ।
ਨਾ ਨਾ ਜੀ ਨਾ, ਜਿੱਦਾਂ ਮਰਜ਼ੀ ਭਾਵੇਂ ਤਿੰਨ ਟਾਈਮ ਚੋਵੇ, ਭਾਵੇਂ ਚਾਰ ਟਾਈਮ ਤੋਂ ਡੰਗ ਚੋਵੇ ਜੀ, ਜਿੱਦਾਂ ਮਰਜ਼ੀ ਕੋਈ ਚੋਵੇ ਜੀ।
ਲਓ ਜੀ, ਬਿਲਕੁਲ ਬਿਲਕੁਲ।
ਹਾਂਜੀ, ਐ ਰੂੰ ਵਰਗੀ ਭੋਲੀ ਹੋ ਜੀ।
ਠੀਕ ਹੈ ਭਰਾ, ਠੀਕ ਹੈ।
ਹਾਂਜੀ
ਇਸ ਤੋਂ ਬਾਅਦ ਵੀਰ ਇੱਕ ਆ ਝੋਟੀ ਆਪਾਂ ਦਿਖਾ ਦਈਏ।
ਹਾਂਜੀ।
ਇਹ ਪਹਿਲਣ ਕਿ ਦੂਜੇ?
ਨਹੀਂ, ਪਹਿਲਾਂ ਨਾ ਜੀ।
ਪਹਿਲਣ ਝੋਟੀ, ਠੀਕ ਆ।
ਹਾਂਜੀ
ਕੱਦ ਕਾਠ ਦੀ ਇਹ ਵੀ ਚੰਗੀ ਹੈ।
ਹਾਂਜੀ।
ਪਹਿਲਾ ਸੂਆ ਦੋਸਤੋ ਸੂਈ ਹੈ ਝੋਟੀ। ਇਹ ਦਿਨ ਕਿੰਨੇ ਹੋ ਗਏ ਨੇ ਸੂਈ ਨੂੰ?
ਇਹਨੂੰ ਦਿਨ ਜੀ ਅੱਠ ਤੋਂ ਦਸ ਦਿਨ ਹੋ ਗਏ ਜੀ।
ਬੱਚਾ ਇਹਦੇ ਥੱਲੇ?
ਹਾਂਜੀ, ਕਟਾ ਜੀ ਇਹਦੇ ਥੱਲੇ ਕਟਾ ਹੀ ਆ।
ਇਹਦੇ ਥੱਲੇ ਮੇਲ ਕਾਫ ਆ, ਆ ਨਾਲ ਬੱਝਾ ਕੱਟਾ ਮਗਰ ਤੁਸੀਂ ਦੇਖ ਸਕਦੇ ਹੋ, ਠੀਕ ਆ ਜੀ। ਤੇ ਪਹਿਲਣ ਝੋਟੀ ਆ, ਦਸ ਬਾਰਾਂ ਦਿਨ ਇਹਨੂੰ ਵੀ ਸੇਮ ਦਿਨ ਹੋ ਗਏ ਆ। ਤੇ ਥਣ ਲੇਵਾ ਵੀ ਸੋਹਣੀ ਆ, ਲੇਵਟੀ ਦੋਸਤੋ ਜਿੰਨਾ ਕੁ ਅੱਗੇ ਨੂੰ ਆ ਉਹਨਾਂ ਕੁ ਸਟਰਕਚਰ ਜਿਹੜਾ ਹਵਾਨੇ ਦਾ ਬੈਕ ਸਾਈਡ ਨੂੰ ਦਿਖਾਈ ਦਊਗਾ ਤੁਹਾਨੂੰ। ਬਾਕੀ ਸਪੇਸ ਥਣਾਂ ਦੀ ਕਾਫੀ ਵਧੀਆ ਵੇਖੋ,
ਉਹ ਤੁਹਾਨੂੰ ਲੱਗਣਾ ਕੀ ਹੁੰਦਾ ਜੀ?
ਠੀਕ ਹੈ ਜੀ। ਲਿਓ ਜੀ,
ਡਰਦੀ ਜਰਾ ਕੈਮਰੇ ਤੋਂ।
ਕੈਮਰੇ ਤੋਂ ਕਰ।
ਲਿਓ ਜੀ, ਲਿਓ।
ਉਹ ਨਹੀਂ ਆਖਣਾ ਇੱਕ ਦਸ ਮਿੰਟ ਕੈਮਰੇ ਤੋਂ ਹੌਲੀ ਕਰ ਲਈ, ਡਰੀ ਜਾਂਦੀ ਆ।
ਆ ਜਾ, ਆ ਜਾ, ਲੈ ਲੈ। ਉਹ ਨਹੀਂ ਡਰਦੇ ਆ ਪਸ਼ੂ ਕਈ ਨਾ।
ਆ ਜਾ, ਆ ਜਾ, ਕੁਛ ਨਹੀਂ ਆਖਣਾ ਤੈਨੂੰ।
ਆਹੋ ਬਿਲਕੁਲ, ਤੋਰਦੇ ਲੰਮੇ ਆ ਗੇੜ ਵੱਲ ਨੂੰ।
ਕੈਮਰੇ ਤੋਂ ਕਿ ਡਰਦੇ ਆ।
ਲਓ ਵੀ ਦੋਸਤੋ, ਹਵਾਨਾ ਕਾਫੀ ਸੋਹਣਾ, ਠੀਕ ਹੈ ਜੀ। ਸਪੇਸ ਤੁਹਾਨੂੰ ਦੱਸਤੀ ਵੀ ਵੰਡ ਵੁੰਡ ਕਾਫੀ ਸੋਹਣੀ ਹੈ ਥਣਾਂ ਦੀ, ਤੇ ਘੱਟੋ ਘੱਟ ਵੀ ਗਿੱਠ ਗਿੱਠ ਤੇ ਥਣ ਜਿਹੜਾ ਦੋਸਤੋ ਲੱਗਾ। ਝੋਟੀ ਦੇ ਚੌਂ ਥਣਾਂ ਦੀ ਸਪੇਸ ਕਾਫੀ ਸੋਹਣੀ ਹੈ, ਠੀਕ ਹੈ। ਦੁੱਧ ਇਹਦੇ ਥੱਲੇ ਵੀ ਸੇਮ ਹੀ ਆ, ਗਿਆਰਾਂ ਕਿਲੋ ਦੁੱਧ ਆ ਨਾ ਜੀ, ਗਿਆਰਾਂ ਕਿਲੋ ਦੁੱਧ ਦੱਸਿਆ, ਠੀਕ ਆ।
ਹਾਂਜੀ, ਇਹਦੇ ਥੱਲੇ ਵੀ ਗਿਆਰਾਂ ਕਿਲੋ, ਹਾਂ, ਦਸ ਕਿਲੋ ਦੀ ਭਾਵੇਂ ਕੋਈ ਧਾਰ ਨਾ ਮਾਰੇ।
ਹੂੰ ਬਾਕੀ ਘੱਟੋ ਘੱਟ ਹਵਾਨਾ ਤੁਸੀਂ ਵੇਖੋਗੇ ਦੋਸਤੋ, ਬਹੁਤ ਸੋਹਣਾ ਲੇਵਾ ਹਵਾਨਾ ਹੈ, ਠੀਕ ਆ, ਤੇ ਚੰਗੀ ਸੋਹਣੀ ਸਪੇਸ। ਤੇ ਆਹ ਦੇਖੋ ਜੀ। ਅੱਛਾ ਭਰਾ, ਕਿੰਨਾ ਮੁੱਲ ਫਿਰ ਇਹਦਾ ਕੀ ਕੀਤਾ?
ਮੁੱਲ ਇਹਦਾ ਵੀ ਭਾਵੇਂ ਪਚਾਸੀ ਕਰਾ ਲਓ ਜੀ, ਭਾਵੇਂ ਅੱਸੀ ਕਰਾ ਲਓ, ਇਹ ਵੀ ਛਿਹੱਤਰ ਹਜ਼ਾਰ ਦੀ ਹਾਂ ਨਾ ਹੈ ਜੀ।
ਆਹ ਹਾਂ, ਛਿਹੱਤਰ ਦੀ।
ਹਾਂਜੀ, ਤੇ ਦੁੱਧ ਇਹ ਵੀ ਤੇਰਾਂ ਬਾਰਾਂ ਤੇਰਾਂ ਕਿਲੋ ਆਰਾਮ ਨਾਲ ਪਹਿਲੇ ਸੂਏ ਕੱਢ ਦੂਗੀ।
ਹੂੰ ਠੀਕ ਹੈ ਜੀ।
ਚੋਂ ਚੂਣ ਵਾਲੀ ਭਾਵੇਂ ਨਿੱਕਾ ਜਿਹਾ ਨਿਆਣਾ ਭਾਦੋ ਭੋਲੀ ਭੋਰ ਛੱਟਾ ਮਾਸਾ ਨਹੀਂ ਹੈਗਾ ਜੀ।
ਪੋਲੀ ਹੈ, ਠੀਕ ਹੈ ਭਰਾ।
ਹਾਂਜੀ, ਦਸ ਕਿਲੋ ਦਸ ਲੀਟਰ ਦੀ ਭਾਵੇਂ ਕੋਈ ਧਾਰ ਬਣਾ ਮਾਰੇ ਜੀ। ਹਾਂਜੀ ਹਾਂਜੀ, ਉੱਦਾਂ ਮਿੰਤੀ ਵਾਲਾ ਗਿਆਰਾਂ ਕਿਲੋ ਹੀ ਹੋਊਗੀ ਜੀ।
ਹੂੰ ਤੇ ਛਿਹੱਤਰ ਹਜ਼ਾਰ। ਲਓ ਜੀ, ਠੀਕ ਆ। ਤੇ ਚਵਾਈ ਜਿਹੜੀ ਆ ਦੋਸਤੋ ਚੰਗੀ ਆ।
ਅਜੇ ਵੀਰ ਜੀ ਇਹਨੂੰ ਨੂੰ ਸਵੇਰਾਂ ਦੇ ਦਸ ਦਿਨ ਹੋਏ ਆ ਜੀ ਸੂਈ ਨੂੰ, ਹਜੇ ਹੋਰ ਵਧੂਗੀ ਜੀ ਦੁੱਧ।
ਹਾਂ ਆ ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ ਹਾਂਜੀ
ਹਾਂ ਚੱਲੂਗੀ ਦੁੱਧੋਂ, ਮੈਲੇ ਮੂਲੇ ਚੱਲਣਾ ਪਸ਼ੂ ਨੇ ਤੇ ਦੁੱਧ ਚਵਾ ਦੂਗੀ। ਚੰਗਾ ਹਵਾਨਾ ਸੋਹਣਾ ਲੱਗਦਾ ਵੀ ਗਿਆਰਾਂ ਬਾਰਾਂ ਲੀਟਰ ਦੁੱਧ ਪਾ ਦੂਗੀ, ਠੀਕ ਆ।
ਹਾਂਜੀ ਹਾਂਜੀ।
ਤੇ ਅੱਛਾ ਜੱਸ ਭਾਈ, ਬੋਲ ਗਏ ਨੰਬਰ ਆਪਣੇ।
ਨੰਬਰ ਜੀ ਨੜਿਨਵੇਂ ਇੱਕ ਸੌ ਅਠਵੰਜਾ ਜੀ ਬਾਨਵੇਂ ਤਿੰਨ ਬਿਆਸੀ।
ਹਾਂ ਠੀਕ ਹੈ ਜੀ, ਇੱਕੋ ਨੰਬਰ ਹੀ ਹੈ ਨਾ?
ਹਾਂਜੀ ਹਾਂਜੀ, ਇੱਕੋ ਜੀ, ਇਹ 'ਤੇ WhatsApp ਚੱਲਦਾ।
ਠੀਕ ਆ, ਠੀਕ ਆ। ਸੋ ਦੋਸਤੋ, ਇਹ ਸਨ ਮੇਰੇ ਨਾਲ ਬਾਈ ਜੱਸ, ਤੇ ਪਸ਼ੂ ਵਪਾਰ ਦਾ ਕੰਮ ਆ ਦੋਸਤੋ। ਚੰਬਲ ਪਿੰਡ ਤੁਸੀਂ ਖਾਸ ਵਿਜ਼ਿਟ ਕਰਨੀ ਆ, ਜੱਟਾਂ ਪਿੰਡ ਥੋੜੀ ਦੂਰੀ ਤੇ ਆ, ਤੇ ਬਿਲਕੁਲ ਨੈਸ਼ਨਲ ਹਾਈਵੇ ਤੋਂ ਦੋਸਤੋ ਕੋਈ ਇੱਕ ਕਿਲੋਮੀਟਰ ਜਿਹੜਾ ਹਟਵਾਂ ਬਿਲਕੁਲ ਪਿੰਡ ਹੈਗਾ ਚੰਬਲ। ਹਰੀਕੇ ਪੱਤਣ ਤੋਂ ਆਉਂਦੇ ਆ ਦੋਸਤੋ ਤੇ ਬਿਲਕੁਲ ਖੱਬੇ ਪਾਸੇ ਆ। ਤਰਨ ਤਾਰਨ ਵਾਲੀ ਸਾਈਡ ਤੋਂ ਆਉਂਦੇ ਤਾਂ ਟੋਲ ਪਲਾਜ਼ਾ ਲੰਘ ਕੇ ਦੋਸਤੋ ਬਿਲਕੁਲ ਸੱਜੇ ਪਾਸੇ ਗੇਟ ਚੰਬਲ ਪਿੰਡ ਦਾ ਜਿਹੜਾ ਦੋਸਤੋ ਬਣਿਆ, ਉਸ ਗੇਟ ਥਾਣੀ ਤੁਸੀਂ ਜਿਹੜੀ ਦੋਸਤੋ ਵਿਜ਼ਿਟ ਪਿੰਡ ਚੰਬਲ ਕਰ ਸਕਦੇ ਹੋ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।